ਕਿਸਾਨ ਭਰਾਓ, ਸਵਾਗਤ ਕਰਦੇ ਹਾਂ ਕਾਕਾ ਜੀ ਸੋਲਰ Ganesh Tubewell Store ਵਾਲੇ ਮੰਡੀ ਡੱਬਵਾਲੀ ਤੋਂ। ਪਿੰਡ ਪਹੁੰਚੇ ਆ ਜੀ ਪਥਰਾਲਾ ਵਿਖੇ, ਜਿੱਥੇ ਕਿ ਆਪਣੇ ਕਿਸਾਨ ਭਰਾ ਲਖਵੀਰ ਸਿੰਘ ਜੀ ਦੇ 7.5 HP ਦਾ ਸਰਤਾਜ ਮਾਡਲ ਲੱਗਿਆ ਹੋਇਆ ਹੈਗਾ। ਤਾਂ ਤੁਹਾਡੇ ਸਾਹਮਣੇ ਵੇਖੋ ਜੀ, ਕਿੱਡਾ ਸੋਹਣਾ 4 ਇੰਚ ਫੁੱਲ ਪ੍ਰੈਸ਼ਰ ਦਾ ਪਾਣੀ ਬਣਿਆ ਹੋਇਆ ਹੈਗਾ। ਬਾਕੀ ਬਾਈ ਜੀ ਹੋਰਾਂ ਨੇ ਪਹਿਲਾਂ ਵੀ ਜਿੱਥੋਂ ਮੋਟਰ ਲਵਾਈ ਹੋਈ ਸੀਗੀ, ਹੁਣ ਆਪਣੇ ਕੋਲੋਂ ਕੰਮ ਕਰਾਇਆ ਹੈ। ਆਪਦੇ ਜ਼ਬਾਨੀ ਦੱਸਣਗੇ ਉਹਨਾਂ ਨੂੰ ਆਪਣਾ ਕੀਤਾ ਹੋਇਆ ਕੰਮ ਕਿਸ ਤਰ੍ਹਾਂ ਲੱਗਿਆ। ਤਾਂ ਤੁਸੀਂ ਦੇਖ ਸਕਦੇ ਹੋ ਬੱਦਲਵਾਈ ਦੇ ਵਿੱਚ, ਮੌਸਮ ਦੇ ਵਿੱਚ ਵੀ ਫੁੱਲ 4 ਇੰਚੀ ਪ੍ਰੈਸ਼ਰ ਦਾ ਪਾਣੀ ਚੱਲ ਰਿਹਾ। ਤਾਂ ਮਿਲਾਉਣੇ ਆ ਬਾਈ ਜੀ ਹੋਰਾਂ ਦੀ ਜ਼ਬਾਨੀ, ਸੁਣਦੇ ਉਹਨਾਂ ਤੋਂ ਕੀ ਵਿਚਾਰ ਨੇ, ਦੱਸਣਗੇ ਆਪਣੇ ਕੀਤੇ ਹੋਏ ਕੰਮ ਬਾਰੇ। ਤਾਂ ਮਿਲਾਉਣੇ ਆ ਜੀ ਤੁਹਾਨੂੰ। ਹਾਂਜੀ, ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਲਖਵੀਰ ਸਿੰਘ ਜੀ, ਪਿੰਡ ਪਥਰਾਲਾ। ਬਾਈ ਜੀ, ਇਹ 5 ਮਿੰਟ ਨਾ ਵੀਡੀਓ ਨੂੰ ਦੇਖ ਕੇ ਫੇਰ ਗਾਂਹ ਟਪਾਇਓ, ਪਹਿਲਾਂ ਸਾਰੀ ਗੱਲ ਸੁਣਿਓ। ਇਹ ਸੋਲਰ ਜੇ ਮੋਟਰ ਲਵਾਉਣੀ ਹੈ ਨਾ, ਸੋਲਰ ਵਾਸਤੇ ਹੀ ਹੈ। ਅਸੀਂ ਪਹਿਲਾਂ ਇਸ ਜਗ੍ਹਾ ਤੇ ਮੋਟਰ ਲਵਾਈ ਸੀ ਸੋਲਰ ਤੇ, ਮੈਂ ਉਹ ਠੱਗਾਂ ਦਾ ਨਾਂ ਲੈਣ ਤੋਂ ਨਹੀਂ ਘਬਰਾਊਂਗਾ ਜੋ ਮੈਨੂੰ ਠੱਗਿਆ ਸੀਗਾ। ਬਹੁਤ ਠੱਗੀਆਂ ਚੱਲੀ ਜਾਂਦੀਆਂ ਹੈਗੀਆਂ ਸੋਲਰ ਦੇ ਵਿੱਚ। ਅਸੀਂ ਉਹ ਮੋਟਰ ਲਵਾਈ ਸੀਗੀ, ਇੱਥੇ ਉਹਨਾਂ ਦੇ ਪੈਨਲ ਲੱਗੇ ਸੀਗੇ, ਇਹਦੇ ਨਾਲ ਵਾਲੀ ਜਗ੍ਹਾ ਤੇ ਲੱਗੇ ਸੀਗੇ ਜੀ। ਉਹ ਮੋਟਰ ਸਿਰਫ ਹੀ 3-4 ਘੰਟੇ ਚੱਲਦੀ ਸੀਗੀ ਜੀ। ਰੂਬੀ ਕੰਪਨੀ ਦਾ ਉਹਨਾਂ ਨੇ ਮਾਲ ਪਾਇਆ ਸੀਗਾ ਜੀ ਆਪਣੇ, ਤੇ ਤਿੰਨ ਚਾਰ ਅਸੀਂ ਮੋਟਰਾਂ ਵੀ ਬਦਲ ਲਈਆਂ ਸੀਗੀਆਂ ਉਹ। ਤੇ ਪਰ ਉਹ ਨਾ ਜਿਹੜੇ ਪੈਨਲ ਸੀਗੇ, ਉਹ ਪੈਨਲ ਸਾਰੇ ਦੇ ਸਾਰੇ ਡੁਪਲੀਕੇਟ ਸੀਗੇ। ਸਾਨੂੰ A grade ਕਹਿ ਕੇ ਉਹਨਾਂ ਨੇ ਦਿੱਤੇ ਸੀਗੇ, ਪਰ ਉਹ ਪੈਨਲ ਸਾਰੇ ਦੇ ਸਾਰੇ ਡੁਪਲੀਕੇਟ ਸੀਗੇ।
ਜਾਂਦੇ ਹੋਗੇ। ਸਭ ਤੋਂ ਪਹਿਲਾਂ ਅਗਲੇ ਦਾ ਤੁਹਾਨੂੰ ਇਕੱਲੇ ਪੈਨਲ ਦਾ ਕਹਿ ਦਿੰਦਾ ਸੀ 335 ਦੇ ਲਾ ਦਾਂਗੇ, 540 ਦੇ ਲਾ ਦਾਂਗੇ, ਪਰ ਪੈਨਲ ਆਪਾਂ ਚੈੱਕ ਕਿਵੇਂ ਕਰਨੇ ਆ? ਸਾਰੇ ਪੈਨਲਾਂ ਤੇ ਹਮੇਸ਼ਾ ਵਾਸਤੇ A grade ਹੀ ਲਿਖਿਆ ਹੁੰਦਾ, B grade ਕਿਸੇ ਪੈਨਲ ਤੇ ਨਹੀਂ ਲਿਖਿਆ ਜੀ। ਕੋਈ ਪੈਨਲ ਤੁਸੀਂ ਦੇਖ ਲਓ ਜਾ ਕੇ ਕੱਢ ਕੇ, ਸਭ ਤੇ A grade ਲਿਖਿਆ। ਪੈਨਲ ਤੁਸੀਂ ਚੈੱਕ ਕਿਵੇਂ ਕਰਨੇ ਆ? ਆ ਜਾ ਵੀਰੇ, ਕਰ ਨੇੜੇ ਮਾੜਾ ਜਿਹਾ। ਆਹ ਸਾਡੀ ਹੈਗੀ ਆ ਜੀ ਓਪਨ ਕਰੰਟ ਵੋਲਟੇਜ VOC 46.37 ਆ ਜਿਹੜੀ ਕਿ ਇਹ ਕੰਪਨੀ ਕਹਿੰਦੀ, ਆਪਾਂ ਨਹੀਂ ਕਹਿੰਦੇ ਵੀ ਸਾਡੀ ਪੈਨਲ ਦੀ ਇੰਨੀ VOC ਆ। VOC ਨਹੀਂ ਪਾਣੀ ਬਣਾਉਣਾ ਆਪਣੇ। ਤੁਸੀਂ ਅਗਲੇ ਤੋਂ ਮੀਟਰ ਲਓ ਚੈੱਕ ਕਰਨ ਵਾਲੇ, ਇਹਨੂੰ ਖੋਲ ਕੇ ਐਸੇ ਪਲੇਟ ਨੂੰ ਇਹਦੇ ਵਿੱਚ ਇੱਧਰ ਆਹ ਜਿਹੜੀਆਂ ਗੁੱਲੀਆਂ ਜਿਹੀਆਂ ਲੱਗੀਆਂ ਹੁੰਦੀਆਂ, ਆਹ ਉਹਦੇ ਮੀਟਰ ਦੇ ਵਿੱਚ ਤਾਰਾਂ ਕੱਢ ਕੇ ਦੋਨਾਂ 'ਚ ਫਸਾ ਲਓ, ਇਹਨਾਂ 'ਚ। ਜੇ ਤਾਂ ਉਹਦੀ ਉਹ ਵੋਲਟੇਜ ਆ ਜਿਹੜੀ VOC ਹੈ 44, 45 ਆਉਂਦੀ ਆ, 42, 43 ਤੱਕ ਆਉਂਦੀ ਆ, ਤਾਂ ਉਹ ਸਹੀ ਹੈ। ਜਿਹੜਾ ਕਿ ਇਹ 35, 36, 37 ਤੇ ਆਉਂਦਾ ਤਾਂ ਉਹ ਪੈਨਲ ਤੁਹਾਡਾ ਗਲਤ ਹੈਗਾ, ਉਹ B grade panel ਹੈਗਾ। ਨੰਬਰ 1 ਜੀ। ਨੰਬਰ 2, ਤੁਹਾਨੂੰ ਸਿਰਫ 25 ਸਾਲਾਂ ਦੀ ਆਹ ਚੀਜ਼ ਦੀ ਗਾਰੰਟੀ ਦੇ ਦੇਣਗੇ, ਪਰ ਇਹ 25 ਸਾਲ ਆਹ ਤਾਂ ਚੱਲ ਜਾਣਗੇ ਤੇ ਆਹ ਵੀ ਚੱਲਣਾ ਚਾਹੀਦਾ ਹੈਗਾ ਜਿਹੜੇ ਦੇ ਉੱਤੇ ਇਹ ਖੜਾ ਹੈਗਾ। ਆਹ ਚੀਜ਼ ਇਹਨੂੰ ਜਰ ਨਹੀਂ ਪੈਣੀ ਚਾਹੀਦੀ ਸੀ। ਇੱਕ ਸਾਲ ਚ ਪਹਿਲਾਂ ਪਹਿਲਾਂ ਸਾਡੇ, ਅਸੀਂ 9 ਮਹੀਨੇ ਰੱਖਿਆ ਉਹ, 6 ਮਹੀਨੇ, 6 ਮਹੀਨੇ ਰੱਖਿਆ, 6 ਮਹੀਨਿਆਂ ਦੇ ਵਿੱਚ ਖਤਮ ਹੋ ਗਿਆ ਉਹ। ਉਹ ਘਰੇ ਪਏ ਆ ਮੇਰੇ ਕੋਲੇ, ਜੇ ਕਿਸੇ ਨੇ ਦੇਖਣੇ ਹੋਣ ਉਹ ਵੀ ਦੇਖ ਸਕਦਾ ਬਾਈ। ਆਹ ਚੀਜ਼ ਤੁਹਾਡੀ ਸਾਰਿਆਂ ਨਾਲੋਂ ਜ਼ਰੂਰੀ ਹੈ। ਜੇ ਆਹ ਨਾ ਖੜੂਗੀ, ਇਹਨਾਂ ਤੋਂ ਆਪਾਂ 25 ਸਾਲ ਕਿਵੇਂ ਖਲਿਆਰ ਲਾਂਗੇ ਇਹਨਾਂ ਨੂੰ? ਆਹ ਵੀ ਆਪ ਹੀ ਨਾਲ 25 ਸਾਲ ਆਪਣਾ ਚੱਲਣਾ ਜ਼ਰੂਰੀ ਹੈ ਨਾ। ਆਹ ਚੀਜ਼ ਜਿਹੜਾ ਤੁਹਾਨੂੰ ਸਹੀ ਦਿੰਦਾ, ਪੂਰੀ ਵਧੀਆ ਦਿੰਦਾ, ਆਪਾਂ ਸਾਨੂੰ ਦਿੱਤੀ ਆ ਕਾਕਾ ਜੀ ਨੇ ਤੇ ਟੈਨੀ ਜੀ ਨੇ, ਉਹਨਾਂ ਦੀ ਦੁਕਾਨ ਤੋਂ ਜਾ ਕੇ ਅਸੀਂ ਲੈ ਕੇ ਆਏ ਹਾਂ ਜੀ।
ਸਤਿ ਸ੍ਰੀ ਅਕਾਲ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ, ਸਤਿ ਸ੍ਰੀ ਅਕਾਲ, ਮਾਨ ਭਰਿਆ ਸਤਿ ਸ੍ਰੀ ਅਕਾਲ।
ਦੋਸਤੋ, ਗੱਲ ਇਹ ਹੈ ਵੀ ਅਸੀਂ 3 ਸਾਲ ਤੋਂ ਸੋਲਰ ਦਾ ਕੰਮ ਕਰ ਰਹੇ ਹਾਂ, 3 ਸਾਲ ਤੋਂ।
ਅੱਜ ਆਪਾਂ ਆਏ ਆ ਜੀ ਪਿੰਡ ਪਥਰਾਲਾ ਵਿਖੇ,
2021 ਤੋਂ 22 ਦੇ ਵਿੱਚ ਵੀ ਅਸੀਂ ਸੋਲਰ ਲਗਾਏ ਹੈ, ਜਦੋਂ ਸਾਡਾ ਨਵਾਂ ਸਟਾਰਟਅਪ ਸੀਗਾ।
ਚਲੋ ਐ ਤਾਂ
ਅਸੀਂ ਵੀ ਲਗਾਏ, ਜਿਵੇਂ ਪੂਰਾ ਪੰਜਾਬ ਲਗਾ ਰਿਹਾ ਉਵੇਂ ਅਸੀਂ ਵੀ ਲਗਾਏ ਕਨੈਕਸ਼ਨ। ਜਦੋਂ ਅਸੀਂ 22 ਦੇ ਐਂਡ ਦੇ ਵਿੱਚ ਲਗਾ ਲਓ, 23 ਜਨਵਰੀ 2023 ਚੜ੍ਹ ਗਿਆ।
ਅੱਜ ਆਪਾਂ ਆਏ ਆ ਜੀ
21 ਤੋਂ 22 ਅਸੀਂ ਵੀ ਉਵੇਂ ਲਗਾਏ ਜਿਵੇਂ ਲੋਕ ਲਗਾ ਰਹੇ ਆ। ਜਦੋਂ ਅਸੀਂ ਦਸੰਬਰ 2022 ਜਾਂ ਜਨਵਰੀ 2023 ਆ ਗਈ, ਜਦੋਂ ਅਸੀਂ ਖੇਤਾਂ 'ਚ ਜਾ ਕੇ ਰਿਜ਼ਲਟ ਦੇਖਿਆ ਵੀ ਯਾਰ, ਕਿਸਾਨਾਂ ਨੂੰ 25-25 ਸਾਲ ਦੀ ਗਰੰਟੀ ਪੈਨਲਾਂ ਦੀ ਮਿਲ ਜਾਂਦੀ ਹੈ, ਤੇ ਸਟੈਂਡਾਂ ਦੀ ਜਦੋਂ ਅਸੀਂ ਲਾਈਫ ਜਾ ਕੇ ਦੇਖੀ ਖੇਤਾਂ ਦੇ ਵਿੱਚ, ਯਾਰ ਵੀ ਇਹ ਤਾਂ ਲਾਲ ਜਰੇ ਪਏ ਆ, ਸਾਰੇ ਬੇਕਾਰ ਹੋ ਰਹੇ ਆ। ਤਾਂ ਵੀ ਉਦੋਂ ਸਾਨੂੰ ਵੀ ਜਾਣਕਾਰੀ ਹੈ ਨਹੀਂ ਸੀਗੀ ਵੀ ਇਹ ਸਾਰੇ ਵੈਲਡਿੰਗ ਵਾਲੇ ਪੁਆਇੰਟ ਤੇ ਸਾਰਾ ਜਿੱਥੇ ਜਿੱਥੇ ਵੈਲਡਿੰਗ ਹੋਇਆ ਹੋਇਆ, ਉੱਥੇ ਉੱਥੇ ਸਾਰਾ ਇਹ ਲਾਲ ਜੰਗ ਲੱਗਣ ਲੱਗ ਜਾਂਦੀ ਹੈ।
Ganesh Tubewell Store ਵਾਲੇ।
ਜਦੋਂ ਅਸੀਂ ਇਹਦੀ ਸਟੱਡੀ ਕੀਤੀ, ਅਸੀਂ ਧਿਆਨ ਦਿੱਤਾ ਵੀ ਨਹੀਂ ਯਾਰ, ਜਿਹੜਾ ਇਹ ਸਮਾਨ ਹੈਗਾ ਇਹ ਅਸਲ 'ਚ 25 ਸਾਲ ਚੱਲਣ ਵਾਲਾ ਸਮਾਨ ਨਹੀਂ ਹੈਗਾ।
ਬਾਈ ਜੀ ਕਹਿ ਰਹੇ ਚਲੋ ਐ ਤਾਂ ਕੋਈ
ਅਸਲ ਹੈਵੀ ਹੈ। ਅਸੀਂ ਜਦੋਂ ਸਟਾਰਟ ਕੀਤਾ ਹੈ, ਲੋਕਾਂ ਨਾਲੋਂ ਫਿਰ ਵੀ ਅਸੀਂ ਸਟਾਰਟਅਪ ਆਪਦਾ ਲੌਕ ਵਾਲੇ ਨਟ ਵਾਲੇ ਲੈ ਕੇ ਚੱਲੇ ਸੀਗੇ। ਜਦੋਂ ਅਸੀਂ ਆਪਦਾ ਸਟਾਰਟ ਕੀਤਾ, ਸਾਡਾ ਪਹਿਲੀ ਗੱਲ ਹੁੰਦੀ ਸੀ ਵੀ ਪੈਨਲ ਚੋਰੀ ਹੋਣ ਤੋਂ ਬਚਾਓ। ਉਦੋਂ ਸਾਡਾ ਧਿਆਨ ਸੀ ਪੈਨਲ ਚੋਰੀ ਹੋਣ ਤੋਂ ਬਚਣ। ਉਹਦੇ ਲਈ ਆਪਾਂ ਨੂੰ, <clears throat> ਚੋਰੀ ਹੋਣ ਲਈ ਆਪਾਂ ਨੂੰ ਆਹ ਵਾਲਾ ਚੈਨਲ ਲਗਾਉਣਾ ਪੈਂਦਾ, ਜਿਹਨੂੰ ਸੀ ਚੈਨਲ ਕਹਿੰਦੇ ਆ, ਸੀ ਲਿਪ। ਇਹਦਾ ਨਾਮ ਸੀ ਲਿਪ ਚੈਨਲ ਹੈ, ਇਹਦੇ ਵਿੱਚ ਲੌਕ ਵਾਲੇ ਨਟ ਲੱਗ ਜਾਂਦੇ ਆ। ਉਦੋਂ ਸਾਨੂੰ ਕੋਈ ਜਾਣਕਾਰੀ ਨਹੀਂ ਸੀ ਵੀ ਇਸ ਤਰ੍ਹਾਂ ਦੀ ਵੀ ਕੋਈ ਇਹ 2 ਸਾਲਾਂ ਬਾਅਦ, 3 ਸਾਲਾਂ ਬਾਅਦ ਲਾਲੀ ਆ ਜਾਊਗੀ, ਕੋਈ ਹੋਰ ਆ ਜਾਊਗੀ। ਤਾਂ ਦੋਸਤੋ, ਅਸੀਂ ਉਦੋਂ ਸਾਡਾ ਧਿਆਨ ਸੀਗਾ ਚੋਰੀ ਕੰਨੀ ਨਾ ਹੋਣ। 2022 ਦੇ ਐਂਡ ਤੇ ਆ ਕੇ ਜਦੋਂ ਸਾਲ ਦੇ ਵਿੱਚ ਅਸੀਂ ਕੋਈ ਜਿਹੜੇ ਵੀ 100, 150, 200 ਸੈੱਟ ਲਾਏ ਅਸੀਂ, ਲੋਕਾਂ ਨਾਲੋਂ ਸਾਡੇ ਫਿਰ ਵੀ ਹੈਵੀ ਹੋਣਗੇ।
ਕਾਕਾ ਜੀ ਸੋਲਰ ਗਣੇਸ਼
ਮੋਟਰਾਂ ਦੇ ਦਿੱਤੀਆਂ ਸਾਨੂੰ ਉਹਨਾਂ ਨੇ ਦੋ ਚਾਰ ਪੰਜ ਮੋਟਰਾਂ।
ਅੱਜ ਆਪਾਂ ਆਏ ਆ ਜੀ ਪਿੰਡ ਪਥਰਾਲਾ ਵਿਖੇ, ਜਿੱਥੇ ਆਪਣੇ